ਦੇਖੋ ਨਾ, ਉਹ ਪਰਮ ਪਿਤਾ ਪਰਮਾਤਮਾ ਕਿੱਡਾ ਵੱਡਾ ਇੰਜੀਨੀਅਰ ਹੈ। ਕਹਿੰਦੇ ਆ ਕਿ ਟੁੱਟੀਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਵੀ ਉਹ ਇੰਨੀ ਖੂਬਸੂਰਤੀ ਨਾਲ ਕਰਦਾ ਹੈ ਬਈ ਇਨਸਾਨ ਤਾਂ ਬਸ ਸੋਚਦਾ ਹੀ ਰਵੇ। ਬੱਦਲ ਟੁੱਟਦੇ ਹੈ ਤਾਂ ਉਹ ਪਾਣੀ ਦਾ, ਬਾਰਿਸ਼ ਦਾ ਰੂਪ ਲੈ ਲੈਂਦੇ ਹੈ। ਇਨਸਾਨ ਤਪੀ ਹੋਈ ਭੂਮੀ ਨੂੰ ਠੰਡਾ ਕਰ ਦਿੰਦੇ ਹੈ। ਮਿੱਟੀ ਟੁੱਟਦੀ ਹੈ, ਪਹਾੜ ਵੱਡੇ ਵੱਡੇ ਹੁੰਦੇ ਆ, ਵੱਡੀਆਂ ਵੱਡੀਆਂ ਢਿੱਗਾਂ ਟੁੱਟਦੀਆਂ ਹੈ, ਉਹ ਖੇਤ ਦਾ ਰੂਪ ਲੈ ਲੈਂਦੀਆਂ, ਸਾਡੇ ਕੰਮ ਆਉਂਦੀ ਹੈ। ਇੱਕ ਨਿੱਕਾ ਜਿਹਾ ਬੀਜ ਟੁੱਟਦਾ ਹੈ, ਉਹ ਵੱਡੇ ਵਿਸ਼ਾਲ ਦਰਖਤ ਦਾ ਰੂਪ ਲੈ ਲੈਂਦਾ ਹੈ। ਕਿੱਡੀ ਉਸ ਪਰਮ ਪਿਤਾ ਪਰਮਾਤਮਾ ਦੀ ਇੰਜੀਨੀਅਰਿੰਗ ਬਾਕਮਾਲ ਹੈ ਉਹ। ਇਸ ਲਈ ਅਗਰ ਜ਼ਿੰਦਗੀ 'ਚ ਕਦੇ ਟੁੱਟੀਏ ਨਾ, ਕਦੇ ਕੋਈ ਹਤਾਸ਼ਾ ਲੱਗੇ, ਕਦੀ ਕੁਛ ਤੁਹਾਨੂੰ ਮਹਿਸੂਸ ਹੋਵੇ, ਅੰਦਰੋਂ ਟੁੱਟਿਆ ਹੋਇਆ ਮਹਿਸੂਸ ਹੋਵੇ, ਤਾਂ ਯਾਦ ਰੱਖਿਓ, ਮਾਲਕ ਨਾ ਸਾਨੂੰ ਕੁਛ ਸਪੈਸ਼ਲ ਦੇਣ ਵਾਲਾ ਹੈ। ਇੱਕ ਨਿੱਕਾ ਜਿਹਾ ਬੀਜ ਟੁੱਟੇ ਤਾਂ ਵੱਡਾ ਵਿਸ਼ਾਲ ਪੇੜ ਬਣਦਾ ਹੈ। ਉਸੇ ਤਰ੍ਹਾਂ ਪਤਾ ਨਹੀਂ ਮਾਲਕ ਤਰਾਸ਼ ਕੇ ਕੀ ਬਣਾਉਣਾ ਚਾਹੁੰਦਾ ਹੈ। ਕਦੀ ਵੀ ਨਿਰਾਸ਼ ਨਾ ਹੋ, ਹਤਾਸ਼ ਹੋਣ ਦੀ ਜ਼ਰੂਰਤ ਹੀ ਨਹੀਂ। ਉਹ ਮਾਲਕ ਬੜਾ ਬੇਅੰਤ ਹੈ, ਉਹਨੇ ਸਾਡੇ ਲਈ ਕੁਛ ਨਾ ਕੁਛ ਬਹੁਤ ਸਪੈਸ਼ਲ ਰੱਖਿਆ ਹੋਏਗਾ, ਬਸ ਅਹਿਸਾਸ ਕਰਨ ਦੀ ਜ਼ਰੂਰਤ ਹੈ।